ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਵਿੱਚ। ਤੇ ਤੂੜੀ ਵਾਲੀ ਮਸ਼ੀਨ ਚੱਕੀ ਫਿਰਦਾ, ਤੂੜੀ ਵਾਲੀ ਮਸ਼ੀਨ ਨਾਲ ਹੀ ਅਚਾਰ ਪਾਉਣਾ ਮਿੱਤਰੋ। ਮੈਂ ਬੜਾ ਖੱਪ ਲਿਆ, ਨਹੀਂ ਲੱਭੀ ਅਚਾਰ ਵਾਲੀ ਮਸ਼ੀਨ। ਹੁਣ ਅਚਾਰ ਤੂੜੀ ਵਾਲੀ ਮਸ਼ੀਨ ਨਾਲ ਪਾ ਕੇ ਆਪਣੇ ਬਲੇਡ ਦੇ ਬਦਲਤੇ ਆ, ਫੱਟੀ ਤੇ ਲੈ ਆਂਦਾ ਤੇ ਅਚਾਰ ਵੇਚਣਾ ਹੀ ਘਰੇ ਨਹੀਂ ਰੱਖਣਾ, ਸਮੈਲ ਬੜੀ ਮਾਰਦਾ। ਤੇ ਬਾਕੀ ਦੇਖੋ ਤੁਸੀਂ, ਉਹ ਪਹਿਲੇ ਬੰਬੂ ਜਿਹਾ ਸੈੱਟ ਕਰਕੇ ਫਿਰ ਮਸ਼ੀਨ ਚਲਾਉਣੀ ਆਪਣੀ 963 ਮਗਰ ਅਚਾਰ ਪਾਉਣਾ। ਅੱਜ ਵੇਖਿਓ, ਬਹੁਤ ਵੀਡੀਓ ਘੈਂਟ ਹੋਣ ਜਾ ਰਹੀ ਏ। ਸਬਸਕ੍ਰਾਈਬ ਚੈਨਲ ਨੂੰ ਕਰ ਲਓ, 29 ਸਬਸਕ੍ਰਾਈਬਰਾਂ ਤੇ ਮਿੱਤਰੋ ਅੜੇ ਫਿਰਦੇ, ਕੀ ਹੋ ਗਿਆ ਜੇ? ਸਬਸਕ੍ਰਾਈਬ ਕਿਉਂ ਨਹੀਂ ਕਰਦੇ ਤੁਸੀਂ? ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਆਪਾਂ ਵੌਇਸ ਥੋੜ੍ਹੀ ਜਿਹੀ ਘਟਾ ਦਈਏ ਮਹਾਂ, ਹੁਣ ਠੀਕ ਆ। ਤੇ ਬਾਕੀ ਸਬਸਕ੍ਰਾਈਬ ਕਰ ਲਓ। ਜਦੋਂ ਹੁਣ ਪੱਕਦੀ ਫਿਰ ਤੁਹਾਨੂੰ ਮਿਲਦੇ ਆ। ਗੁੱਡ ਬਾਏ ਜੀ। ਲਓ ਜੀ ਮਿੱਤਰੋ, ਕਹਿੰਦੇ ਮੇਰੇ ਵੀਡੀਓ ਝੋਨਾ ਆਪਾਂ 2 ਕਿੱਲੇ ਵੱਢਤਾ ਏ ਤੇ ਬਾਕੀ ਮਿੱਤਰੋ ਮੱਕੀ ਨਹੀਂ ਵੱਢੀ ਜੀ, ਚਲੋ ਛੱਡੋ। ਤੇ ਇੱਕ ਆਪਾਂ ਕਿੱਲਾ ਹੋਰ ਵੱਢਣਾ ਝੋਨੇ ਦਾ, ਚਲੋ ਚੱਲਦੇ ਆਂ। ਤੇ ਡਿਊਜ਼ ਫਨ ਚਕਾਉਂਦਾ ਏ, ਤੁਹਾਨੂੰ ਦੱਸਦੇ ਆ ਕਿੱਥੇ ਤੇ ਮਿਲਦੇ ਆ ਉੱਥੇ ਜਾ ਕੇ, ਠੀਕ ਆ ਜੀ। ਕੀ ਤੁਹਾਡੀ ਕਹਿੰਦੇ ਆਪਾਂ ਸਾਰਾ ਝੋਨਾ ਵੱਢਤਾ ਏ ਤੇ ਟਰੈਕਟਰ ਡਿਊਜ਼ ਇੰਨਾ ਕੁ ਭਰੀ ਟਰਾਲੀ, ਚਲੋ ਕੋਈ ਨਾ, ਝੋਨਾ ਘੱਟ ਨਿਕਲਿਆ, ਚਲੋ ਕੋਈ ਨਾ। ਤੇ 1 2 3, ਚੱਕ ਦੇ, ਚੱਕ ਦੇ ਬਿੰਦਰਾ, ਚੱਲ। ਇਹ ਕੀ ਹੋ ਗਿਆ? ਚਲੋ ਛੱਡੋ, ਫਿਰ ਆਪਾਂ ਥੰਬਨੇਲ ਖਿੱਚਦੇ ਹਾਂ। ਲਓ ਜੀ ਮਿੱਤਰੋ, ਅੱਧੀ ਵੀਡੀਓ ਆਪਾਂ ਪਹਿਲਾਂ ਰਿਕਾਰਡ ਕਰ ਲਈ ਸੀ ਤੇ ਅੱਧੀ ਵੀਡੀਓ ਹੁਣ ਆਪਾਂ ਰਿਕਾਰਡ ਕਰਨ ਲੱਗੇ ਆਂ, ਸੌਰੀ ਯਾਰ। ਤੇ ਆਪਾਂ ਜਿਹੜਾ ਝੋਨਾ ਸਾਰਾ ਵੱਢਤਾ ਸੀ, ਤੁਹਾਨੂੰ ਪਤਾ ਹੀ ਹੈ, ਵੇਖਿਆ ਹੋਣਾ ਹੈ। ਤੇ ਬਾਕੀ ਮੈਂ ਆਖਿਆ ਕਿ 963 ਦੀ ਇੱਧਰ ਇੱਕ ਆਵਾਜ਼ ਨਹੀਂ ਹੈਗੀ, ਤੇ ਮੈਂ ਤਦੇ ਲਾਤਾ। ਮੈਂ ਕਿਹਾ ਯਾਰ, ਉਹਦਾ ਫਾਇਦਾ ਹੀ ਕੀ, ਫਾਇਦਾ ਹੀ ਕੀ, ਇਹਦੀ ਆਵਾਜ਼ ਨਹੀਂ ਆਉਂਦੀ। ਆਹ ਝੋਟਾ ਵੇਖੋ ਇਹ ਬੁੱਕਦਾ, ਤੇ ਨਾਲੇ ਤੁਹਾਨੂੰ ਫੱਟੀ ਲਿਫਟ ਲਵਾ ਕੇ ਦਿਖਾਉਣੀ ਆ, ਠੀਕ ਆ ਜੀ। ਤੇ ਤੋੜ ਦਈਏ ਬੈਕ, ਚੱਲ ਮੇਰੀਆਂ ਮੱਖਣੀਆਂ, ਚੱਕ ਹੋ ਗਿਆ। ਦੇਖੋ, ਹੁਣ ਤਾਂ ਆਪਾਂ ਲਿਫਟ ਫੱਟੀ ਮਿੱਤਰੋ ਕੰਮ ਹੀ ਨਹੀਂ ਕਰਦੀ ਪਈ। ਚੱਲ ਮੱਖਣਾ। ਤੇ ਦੇਖੋ ਮੇਰੇ ਵੀਰਿਓ, ਮਿੱਤਰੋ, ਇਹਨੂੰ ਕੁਝ ਹੋ ਗਿਆ। ਚਲੋ ਤੁਹਾਨੂੰ ਸੈੱਟ ਕਰਕੇ ਮਿਲਦੇ ਹਾਂ, ਠੀਕ ਆ ਜੀ। ਕਹਿੰਦੇ ਮੇਰੇ ਵੀਰਿਓ, ਤੋੜਤਾ ਪਾਉਲੈਂਡ, ਪਾ ਕੇ ਟਰਾਲੀ।
ਸੁੱਟਣ ਚੱਲੇ ਦਾਣੇ, ਦਾਣਾ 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 ਸੁੱਟਣ ਚੱਲੇ ਆ।
ਬਣਾ ਲਈ ਚਾਰ ਇੱਧਰ ਪਵਾ ਲਿਆ ਜੇ ਕਹੀਦੀ
ਤੇ ਚਲੋ ਫਿਰ ਚੱਲੀਏ ਜਨਾ। ਉਹ ਆ ਗਈ ਆਪਣੀ ਮੰਡੀ।
ਘਰੇ ਪਾਉਣ ਵਾਲੀ।
ਆੜ੍ਹਤੀ ਆਪਣੇ ਪੈਸੇ ਦੇ ਅਸੀਂ ਟਰੈਕਟਰ ਲਿਆਉਣਾ ਤੇ ਟਰੈਕਟਰ ਆਪਾਂ ਵੇਖਦੇ ਮਿੱਤਰੋ 855 ਲੈਂਦਾ ਰਾਤਾ।
ਹਾਂਜੀ। ਹਾਂਜੀ, ਉਹ ਗਰਮੀ ਜ਼ਿਆਦਾ ਹੋਣ ਲੱਗ ਪਈ ਨਾ।
ਕਹਿੰਦੇ ਮੇਰੇ ਉਹ ਨੈਕਸਟ ਵੀਡੀਓ 'ਚ ਵੇਖਿਓ ਤੁਸੀਂ, ਪਾ ਦਾਂਗੇ ਤੱਕ।
ਦੀਦੀ ਨੇ ਕਿਹਾ ਵੀ ਤੁਸੀਂ ਇੱਕ ਮਹੀਨੇ ਲਾਓ ਤੇ ਬਾਅਦ ਚ ਚ ਫਿਰ ਲਾ ਲਿਆ ਕਰੋ ਮਸ਼ੀਨ।
ਇਹ ਤੇਰਾ ਫਨ ਚਕਾਉਣਾ ਹੌਲੈਂਡ ਬਹੁਤ ਘੈਂਟ ਆਏ।
ਤੇ ਇਸ ਕਰਕੇ ਹੁਣ ਇੱਕ ਮਹੀਨੇ ਲਾਇਆ ਤੇ ਤੁਹਾਨੂੰ ਪਤਾ ਇੱਕ ਮਹੀਨੇ ਫਿਰ ਬੀਬੀ ਉਹ ਨਹੀਂ ਆਉਂਦੀਆਂ ਕੱਪੜੇ ਖਰਾਬ ਕਰਨ।
ਚੱਲ ਮਿੱਠਿਆ ਲੱਥ ਤੇ ਚੱਲੀਏ ਕਰਾਂ ਆਪਾਂ ਘਰ ਨੂੰ।
ਹਾਂ, ਪਰ ਦੀਦੀ ਕਹਿੰਦੀ ਵੀ 4-5 ਮਹੀਨੇ ਹੁੰਦੇ ਹੀ ਆ ਇਹ ਕੰਮ।
ਸਿੰਗਲ ਟਾਇਰ ਟਰਾਲੀ ਆ ਮਿੱਤਰੋ, ਤੁਸੀਂ ਸਮਝਦੇ ਹੋਗੇ ਟਰਾਲਾ ਇੰਨਾ ਭਾਜੀ
ਹਾਂਜੀ।
ਐ ਤੇਰਾ।
ਖੇਡਣ।
ਤੇ ਬਾਕੀ ਸਬਸਕ੍ਰਾਈਬ ਕਰ ਲਓ। ਇਹਨੂੰ ਲੱਥਣ ਦੇ ਫਿਰ ਮਿਲਦੇ ਆ ਤੁਹਾਨੂੰ ਜਦੋਂ ਲੱਥ ਗਿਆ। ਚੱਲ ਲੱਥ ਹੀ ਚੱਲਿਆ, ਐਵੇਂ ਵੀਡੀਓ ਬੰਦ ਕਰਨੀ।
ਮਹੀਨੇ ਦੇ।
ਤੇ ਅੱਜ ਮਿੱਤਰੋ ਵੇਖਦੇ ਹਾਂ ਅੱਧੀ ਅੱਧੀ ਪਚੱਧੀ ਬੀਜਦੇ ਕਣਕ, ਇੱਕ ਕੁ ਕਿੱਲਾ ਅੱਧਾ।
ਹਾਂ ਹਾਂ।
ਆਪਾਂ ਕਿਹੜੇ ਨਾਲ ਬੀਜੀਏ ਯਾਰ, ਇਹ ਮੈਨੂੰ ਸਮਝ ਨਹੀਂ ਆਉਂਦੀ।
ਹਾਂ।
ਮੇਰਾ ਤਾਂ ਜੀ ਕਰ ਹੌਲੈਂਡ ਨਾਲ, ਹੌਲੈਂਡ ਮਿੱਤਰੋ ਘੈਂਟ, ਆਵਾਜ਼ ਫੁੱਲ ਪਾੜਦਾ ਹੀ ਤੁਰਿਆ ਆਉਂਦਾ। ਤੇ ਚਲੋ ਫਿਰ ਚੱਲਦੇ ਹਾਂ, ਕਰਦੇ ਕੰਮ ਕਰ।
ਹਾਂ, ਨਾਲੇ ਵੈਸੇ ਵੀ ਰੱਖ ਨਾ ਫਿਰ।
ਉਹ ਕਹਿੰਦੇ ਮੈਂ ਸੋਚਿਆ ਪਹਿਲਾਂ ਮੱਕੀ ਦਾ ਹੀ ਕੰਡਾ ਕੱਢ ਦਈਏ, ਇਹ ਤਾਂ ਹੁਣ ਵਢੀਚਣੀ ਨਹੀਂ ਗੀ।
ਹਾਂਜੀ, ਸਿੰਪਲ ਦੇ ਕਿੰਨੇ ਪੈਸੇ ਸਵਾਈ ਤੁਹਾਡੇ? ਸਿੰਪਲ ਦੀ ਕਿੰਨੀ ਸਿੰਪਲ ਸੂਟ ਦੀ?
ਤੇ ਮੈਂ ਸੁਪਰ ਸੀਡਰ ਪਾ ਲਿਆਂਦਾ ਆਪਣੀ 3630 ਮਗਰ ਤੇ ਚੁੱਕ ਦਈਏ ਫੱਟਾ ਇਹਦਾ ਵੀ ਮਿੱਤਰੋ।
ਅੱਛਾ, ਤੇ ਉਹ ਪਾਈਪਿੰਗ ਵਾਲੇ ਦੀ, ਲੈਸ ਵਾਲੇ ਦੀ? ਵਾਹਵਾ ਲੈਂਦੇ ਨੇ, ਸਾਡੇ ਵੀ ਏਦਾਂ ਪਾਈਪਿੰਗ ਵਾਲੇ ਤੇ
ਯਾਰ ਵਾਹੁਣ ਨੂੰ ਜੀ ਨਹੀਂ ਕਰਦਾ, ਪਰ ਕੀ ਕਰੀਏ, ਮਸ਼ੀਨ ਹੀ ਨਹੀਂ ਲੱਭੀ ਸਾਲੀ। ਚਲੋ ਕੋਈ ਨਹੀਂ, ਐਮ ਸੌਰੀ, ਗਾਲ ਨਿਕਲਤਾ ਹੈ, ਗਾਲ ਕੱਢਣੇ ਵਾਲਾ ਕਰਤਾ ਹੈ ਔਰ ਗਾਲ ਨਿਕਲਤਾ ਹੈ।
ਹਾਂ, ਮੈਂ ਫੋਟੋ ਭੇਜੀ ਸੀ ਕਰਨ ਨੇ।
ਤੇ ਬਾਕੀ ਚੱਕ ਦੇ ਸੁਪਰ ਸੀਡਰ ਨੇ ਜਿਗਰ ਭੁੱਡੀਆਂ ਕੱਢਤੀਆਂ।
ਉਹ ਪਾਈਪਿੰਗ ਲਾਈ ਹੁੰਦੀ ਸਾਈਡ ਤੇ ਹਨਾ?
ਇਹਦਾ ਕੁਛ ਛੱਡੂ ਨਾ, ਵੇਖਿਓ ਮਿੱਤਰੋ ਤੁਸੀਂ ਪਾਉਂਦਾ ਤੱਕ ਹੌਲੈਂਡ ਸਾਰਾ ਕਿਲਾ ਐਂ ਚੁਟਕੀਆਂ ਦੇ ਨਾਲ ਜਾਉ, ਮੱਕੀਆਂ ਮੁੱਕੀਆਂ ਵਿੱਚ ਵਗਣਗੀਆਂ।
ਉਹੀ ਲੈਸ।
ਮੈਂ ਸੋਚਿਆ ਨਹੀਂ ਮੱਕੀ ਵਾਹੁਣੀ ਪਊ, ਚਾਰ ਪਾਵਾਂਗੇ। ਆਪਦੇ ਨੂੰ ਆਖਿਆ ਮਸ਼ੀਨ ਹੀ ਨਹੀਂ ਲੱਭੀ। ਚਲੋ ਫਿਰ ਮਿੱਤਰੋ ਕਰ ਲਈਏ, ਗੇੜੇ ਗੂੜੇ ਲਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਹਾਂ ਹਾਂ।
ਬੀਜਣ ਲੱਗ ਪਿਆ ਆਪਾਂ ਮੱਕੀ, ਦੇਖੋ ਇੰਨੀ ਬੀਜਤੀ ਆ। ਤੇ ਚਲੋ ਬੀਜੀ ਜਾਂਦੇ ਹੌਲੀ ਹੌਲੀ। ਹੌਲੈਂਡ ਚੱਲ ਮੇਰਾ ਮੱਖਣ। ਮਿੱਤਰੋ ਕਹਿੰਦੇ ਆਪਾਂ ਵੀ ਬੀਜਤੀ ਕਣਕ, ਸਾਰੀ ਮੱਕੀ ਡਾਤੀ, ਇੱਕ ਵੀ ਨਹੀਂ ਮੈਪ 'ਚ। ਦੇਖੋ ਆਹ ਦੇਖੋ ਇੱਧਰ, ਇੱਕ ਵੀ ਨਹੀਂ ਛੱਡਿਆ, ਕਣਕ ਬੀਜਤੀ। ਚਾੜ ਗਿਆ ਹੌਲੈਂਡ ਨੂੰ ਤਾਂ। 1 2 3, ਉਹ ਚੱਕ ਤਾ। ਚਲੋ ਜੀ, ਕਹਿੰਦੇ ਹੁਣ ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ। ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਬੂਆ।